ਸਾਡੇ ਕਵੀ ਮੋਹਨਜੀਤ ਨੇ, ਉਹਨਾਂ ਨਾਲ ਉਹ ਜਿਵੇਂ ਜਿਵੇਂ ਸਾਡੇ ਰਸਮਾਂ ਰਿਵਾਜਾਂ ਦੇ ਸਾਡੇ ਸੱਭਿਆ ਨੇੜੇ ਦੀ ਖਹਿ ਕੇ ਗੁਜ਼ਰੇ, ਤਾਂ ਹੀ ਉਹਨਾਂ ਨਾਲ ਸਾਡੇ ਲੋਕ ਮਨ ਦੇ ਵਿੱਚ ਇੱਕ ਥਾਂ ਬਣ ਗਈ। ਉਹਨਾਂ ਦੀ ਥਾਂ ਬੜੀ ਗਹਿਰੀ ਹੈ। ਬਹੁਤਾ ਕਰਕੇ ਭਾਵੇਂ ਜਿਵੇਂ ਡਾਕਟਰ ਨਿਰਮਲ ਚੌੜਾ ਜੀ ਗੱਲ ਕਰਦੇ ਸੀ ਕਿ ਢਾਬੇ ਵਾਲਾ ਵੀ ਉਹਨੇ ਆਪਣੇ ਪਾਤਰ ਸਾਹਿਬ ਦੇ ਸ਼ੇਅਰ ਲਿਖੇ ਹੋਏ ਸੀ, ਅਸੀਂ ਉਹਨਾਂ ਦੀ ਕਵਿਤਾ ਨਾਲ ਹੀ ਜੁੜੇ ਹਾਂ ਬਹੁਤ। ਤੇ ਹੁਣ ਵੀ ਆਪਾਂ ਦੇਖ ਰਹੇ ਹਾਂ, ਮੈਡਮ ਦਵਿੰਦਰ ਦਲਰੂਪ ਜੀ ਉਹਨਾਂ ਨੇ ਗੱਲ ਕੀਤੀ ਸੀ ਕਿ ਉਹ ਅਨੁਵਾਦਕ ਵੀ ਬਹੁਤ ਵੱਡੇ ਸੀ, ਉਹ ਪ੍ਰੋਜ਼ ਰਾਈਟਰ ਵੀ ਸੀਗੇ ਤੇ ਉਹਨਾਂ ਦੀਆਂ ਹੋਰ ਵੀ ਵਿਧਾਵਾਂ 'ਚ ਕੰਮ ਸੀਗਾ, ਪਰ ਅਸੀਂ ਉਹਨਾਂ ਨੂੰ ਜ਼ਿਆਦਾ ਕਵੀ ਦੇ ਤੌਰ ਤੇ ਸਥਾਪਿਤ ਕਰ ਰਹੇ ਹਾਂ। ਤੇ ਮੈਨੂੰ ਸੰਪਾਦਕੀ ਲਿਖਣ ਵੇਲੇ ਮੈਂ ਇੱਕ ਲਾਈਨ ਲਿਖੀ ਸੀ ਕਿ ਮੈਨੂੰ ਡਰ ਲੱਗਦਾ ਕਿ ਇਕੱਲਾ ਕਵੀ ਨਾ ਮੰਨ ਲਈਏ ਅਸੀਂ ਉਹਨਾਂ ਨੂੰ, ਉਹਨਾਂ ਦੀਆਂ ਹੋਰ ਵੀ ਵਿਧਾਵਾਂ ਨੇ, ਉਹਨਾਂ ਦੀਆਂ ਹੋਰ ਵਿਧਾਵਾਂ ਨੂੰ ਤਲਾਸ਼ਣ ਲਈ ਸਾਨੂੰ ਇਹ ਯਤਨ ਜਾਰੀ ਰੱਖਣੇ ਚਾ- ਪੈਣਗੇ। ਕਿ ਅਸੀਂ ਇਹ ਪਰਚਾ ਇਸੇ ਲਈ ਕੱਢਿਆ ਹੈ, ਇਹਦੇ 'ਚ ਅਸੀਂ ਉਹਨਾਂ ਦੀਆਂ ਬਾਕੀ ਦੀਆਂ ਵਿਧਾਵਾਂ ਬਾਰੇ ਵੀ ਪੇਪਰ ਲਿਖਵਾਏ, ਖੋਜ ਪੱਤਰ ਲਿਖਵਾਏ, ਤੇ ਅਸੀਂ ਇਸ ਅਹ, ਸਾਨੂੰ ਅਹਿਸਾਸ ਹੋਇਆ ਕਿ ਇਹ ਕਿਤੇ ਉਵੇਂ ਨਾ ਗੁੰਮ ਗੁਆਚ ਜਾਵੇ ਜਿਵੇਂ ਅਸੀਂ ਕਿਸੇ ਸਮੇਂ 'ਚ ਜਦੋਂ ਅਸੀਂ ਸੰਭਾਲ ਨਹੀਂ ਸਕਦੇ ਹੁੰਦੇ ਅਹ, ਕਿਸੇ ਲੇਖਕ ਨੂੰ ਜ਼ਿਆਦਾ, ਤਾਂ ਅਸੀਂ ਜਿਹੜਾ ਲੋਕ ਮਨ 'ਚ ਬਸ ਗਿਆ ਉਹ ਬਸ ਗਿਆ, ਪਰ ਉਸ ਤੋਂ ਇਲਾਵਾ ਵੀ ਪਾਤਰ ਸਾਹਿਬ ਬਹੁਤ ਬਹੁਤ ਹੋਰ ਬਹੁਤ ਵੱਡੀ ਸ਼ਖਸੀਅਤ ਸਨ। ਜਿੱਥੋਂ ਤੱਕ ਮੇਰਾ ਨਿੱਜੀ ਉਹਨਾਂ ਨਾਲ ਇਸ ਯੂਨੀਵਰਸਿਟੀ 'ਚ ਰਹਿਣ ਕਰਕੇ ਸੰਬੰਧ ਰਿਹਾ, ਉਹ ਕਦੇ ਕਦੇ ਘਰ ਵੀ ਚਲੇ ਜਾਂਦੇ ਸੀ ਜਦੋਂ ਮੈਂ ਇੱਥੇ ਪੀ ਏ ਯੂ 'ਚ ਹੀ ਰਹਿੰਦਾ ਸੀ, ਤੇ ਉਹਨਾਂ ਨੂੰ ਘਰੇ ਬੈਠ ਕੇ ਵੀ ਅਸੀਂ ਸੁਣਦੇ ਰਹੇ, ਬੜੀ ਨੇੜਤਾ ਮਾਣੀ ਹੈ। ਪਰ ਮੈਂ ਉਹਨਾਂ ਨੂੰ ਆਪਣੇ ਵਿਦਿਆਰਥੀ ਜੀਵਨ ਤੋਂ ਲੈ ਕੇ ਅਹ, ਉਹਨਾਂ ਦੀਆਂ ਰਚਨਾਵਾਂ ਨਾਲ ਤੇ ਸਾਡੇ ਵਿੱਚ ਇੱਕ ਕੜੀ ਜਿਹੜੀ ਸੀਗੀ, ਮੈਂ ਪਾਤਰ ਸਾਹਿਬ ਦੇ ਬਹਾਨੇ ਨਾਲ ਇੱਕ ਹੋਰ ਸ਼ਖਸੀਅਤ ਨੂੰ ਯਾਦ ਕਰਨਾ ਚਾਹੁੰਦਾ, ਉਹ ਸੀ ਡਾਕਟਰ ਸੁਖਚੈਨ। ਕਦੇ ਅਸੀਂ ਪਹਿਲਾਂ ਉਹਨਾਂ ਨੂੰ ਸੁਖਚੈਨ ਮਿਸਤਰੀ ਦੇ ਨਾਂ ਥੱਲੇ ਵੀ ਛਾਪਦੇ ਹੁੰਦੇ ਸੀ, ਤੇ ਡਾਕਟਰ ਸੁਖਚੈਨ ਉਹਨਾਂ ਦਾ ਘਰ ਵੀ ਉਹਨਾਂ ਨੇ ਪਿੱਠ ਲੱਗਦੀ ਇਹਨਾਂ ਦੋਵਾਂ ਦੇ ਘਰਾਂ। ਤੇ ਸੁਖਚੈਨ ਨੂੰ ਕਈ ਵਾਰੀ ਸ਼ੂਗਰ ਪੇਸ਼ੈਂਟ ਸੀ, ਇਰੀਟੇਟ ਹੋ ਜਾਂਦੀ ਸੀ ਬਹੁਤ। ਤੇ ਮੈਂ ਪਾਤਰ ਸਾਹਿਬ ਨੂੰ ਕਿਹਾ, ਮੈਂ ਕਿਹਾ ਕੀ ਹੋ ਜਾਂਦਾ? ਕਹਿੰਦੇ ਇਹਨਾਂ ਨੂੰ ਪੌਣ ਆਉਂਦੀ ਦੋ ਕੁ ਮਹੀਨੇ। ਤੇ ਕਈ ਵਾਰੀ ਉਹ ਇਰੀਟੇਸ਼ਨ ਦੇ ਵਿੱਚੋਂ ਅਸੀਂ ਉਹਨਾਂ ਦੀ ਮਜਬੂਰੀ ਸਮਝਦੇ ਹੁੰਦੇ ਸੀ। ਸੁਖਚੈਨ ਬਹੁਤ ਵੱਡਾ ਪੋਇਟ ਸੀ, ਪਰ ਇਰੀਟੇਸ਼ਨ 'ਚ ਕਈ ਵਾਰੀ ਸ਼ਾਇਰਾਂ 'ਚ ਕਈ ਹੁੰਦੀਆਂ ਨੇ ਗੱਲਾਂ ਇਹੋ ਜਿਹੀਆਂ ਕਰ ਜਾਂਦੇ ਆ ਉਹ ਰਾਜਿਆਂ ਮਹਾਰਾਜਿਆਂ ਦੇ ਖਿਲਾਫ। ਇੱਕ ਵਾਰੀ ਡਾਕਟਰ ਕਿਰਪਾਲ ਸਿੰਘ ਔਲਖ ਜੀ ਸਾਡੇ ਵਾਈਸ ਚਾਂਸਲਰ ਹੁੰਦੇ ਸੀ, ਤੇ ਉਹਨੂੰ ਕਿਤੇ ਚੜ੍ਹ ਗਈ ਪੌਣ ਸੁਖਚੈਨ ਹੋਣਾਂ ਨੂੰ, ਉਹਨਾਂ ਨੇ ਕਿਤੇ ਕਿਸੇ ਹੋਰ ਦੇ ਬਹਾਨੇ ਬਹੂਨੇ ਗਾਲਾਂ ਗੂਲਾਂ ਕੱਢਤੀਆਂ ਕੋਠੇ ਤੇ ਚੜ੍ਹ ਕੇ, ਤੇ ਡਾਕਟਰ ਔਲਖ ਨੇ ਉਹਨਾਂ ਨੂੰ ਭੇਜਤਾ ਨਾਰਾਇਣਗੜ੍ਹ।
ਤੇ ਮੈਂ ਸਾਨੂੰ ਪਤਾ ਲੱਗਿਆ ਵੀ ਯਾਰ ਗੱਲ ਕੁਛ ਹੋਰ ਹੋ ਗਈ, ਵੀ ਅਸੀਂ ਯਤਨ ਕਰੀਏ ਡਾਕਟਰ ਔਲਖ ਨੂੰ ਸਮਝਾਈਏ ਵੀ ਇਹਨੂੰ ਪੌਣ ਆਉਂਦੀ ਹੈ, ਬੰਦਾ ਠੀਕ ਹੈ। ਤੇ ਮੈਂ ਪਾਤਰ ਸਾਹਿਬ ਨਾਲ ਆ ਕੇ ਗੱਲ ਸ਼ੇਅਰ ਕੀਤੀ ਵੀ ਆਪਣੇ ਕਬੀਲੇ 'ਚ ਖਤਰਾ ਹੈ। ਤੇ ਪਾਤਰ ਸਾਹਿਬ ਮੈਨੂੰ ਕਹਿੰਦੇ ਐਂ ਕਰੀਏ ਆਪਾਂ, ਡਾਕਟਰ ਅਰਜਨ ਸਿੰਘ ਜੋਸ਼ਨ ਸਾਡੇ ਸੋਇਲ ਡਿਪਾਰਟਮੈਂਟ 'ਚ ਹੁੰਦੇ ਸੀ, ਉਹ ਵੀ ਭਲਵਾਨੀ ਕਰਦੇ ਸੀ, ਡਾਕਟਰ ਔਲਖ ਵੀ ਭਲਵਾਨੀ ਕਰਦੇ ਸੀ, ਇੱਕ ਨੇੜਤਾ ਸੀ ਉਹਨਾਂ ਨੇ। ਪਾਤਰ ਸਾਹਿਬ ਕਹਿੰਦੇ ਐਂ ਕਰੀਏ ਉਹਨਾਂ ਨੂੰ ਲੱਭੀਏ, ਅਸੀਂ ਉਹਨਾਂ ਨੂੰ ਲੈ ਲਿਆ ਨਾਲ। ਫਿਰ ਮੈਨੂੰ ਕਹਿੰਦੇ ਐਂ ਕਰ, ਉਹਨਾਂ ਦੀ ਸੁਖਚੈਨ ਦੀ ਕਿਤਾਬ ਹੈਗੀ ਤੇਰੇ ਕੋਲ ਘਰ? ਮੈਂ ਕਿਹਾ ਹੈਗੀ ਜੀ। ਮੈਂ ਉਹ ਕਿਤਾਬ ਲੈ ਕੇ ਆਇਆ। ਅਸੀਂ ਕਿਤਾਬ ਲੈ ਕੇ ਡਾਕਟਰ ਔਲਖ ਸਾਹਿਬ ਨੂੰ ਮਿਲਣ ਚਲੇ ਗਏ, ਪਰ ਉਹ ਡਾਕਟਰ ਔਲਖ ਸਾਹਿਬ ਦਾ ਸੁਭਾਅ ਵੀ ਬੜਾ ਮਸ਼ਹੂਰ ਰਿਹਾ ਇਸ ਯੂਨੀਵਰਸਿਟੀ 'ਚ, ਤੇ ਉਹਨਾਂ ਨੇ ਜੀ ਸਾਡੀ ਗੱਲ ਮੰਨੀ ਮੁੰਨੀ ਨਾ। ਉੱਥੇ ਡਾਕਟਰ ਔਲਖ ਤੇ ਡਾਕਟਰ ਨੰਦਾ ਉਦੋਂ ਡਾਕਟਰ ਸਰਚ ਹੁੰਦੇ ਸੀ, ਉਹ ਕੋਈ ਗੱਲ ਕਰ ਰਹੇ ਸੀ ਪਹਿਲਾਂ ਬੈਠੇ। ਅਸੀਂ ਜਦੋਂ ਗਏ ਤਾਂ ਡਾਕਟਰ ਨੰਦਾ ਸਾਈਡ 'ਤੇ ਬੈਠੇ ਰਹਿ ਗਏ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਉਹਦੀ ਥਾਂ ਹੀ ਉੱਥੇ ਹੈ। ਡਾਕਟਰ ਨੰਦਾ ਨੇ ਜਦੋਂ ਪਿੱਛੇ ਬੈਠਿਆਂ ਸੁਣਿਆ ਨਾ, ਉਹ ਕਹਿੰਦੇ ਡਾਕਟਰ ਸੁਖਚੈਨ ਦੀ ਗੱਲ ਹੋ ਰਹੀ ਹੈ? ਅਸੀਂ ਕਿਹਾ ਹਾਂਜੀ। ਕਹਿੰਦੇ he is very good worker. ਮੈਂ ਕਿਹਾ ਯਾਰ ਇੱਕ ਅਫਸਰ ਕਿੰਨੇ ਕੁ ਕਿਸੇ ਦੀ ਕਿਵੇਂ ਮਦਦ ਕਰ ਦੇਵੇ ਹੋਰ। ਪਰ ਕਿਉਂਕਿ ਉਹ ਇਰੀਟੇਸ਼ਨ ਹੋਰ ਤਰ੍ਹਾਂ ਦੀ ਹੋ ਗਈ ਸੀ, ਗਾਲ ਗੂਲ ਵਾਲੀ ਗੱਲ ਬੜੀ, ਮੈਂ ਸੁਖਚੈਨ ਨੂੰ ਸਮਝਾਇਆ, ਮੈਂ ਕਿਹਾ ਅਸੀਂ ਯੂਨੀਅਨ ਵਾਲੇ ਹੁੰਦੇ ਯਾਰ, ਅਸੀਂ ਵੀ ਬਹੁਤ ਸੰਕੋਚ ਨਾਲ ਸ਼ਬਦਾਵਲੀ ਵਰਤਦੇ ਹੁੰਦੇ ਹਾਂ, ਪਰ ਤੂੰ ਇਹ ਠੀਕ ਨਹੀਂ ਕੀਤਾ। ਤੇ ਚਲੋ ਫਿਰ ਵੀ ਸਾਨੂੰ ਐਂ ਲੱਗਦਾ ਹੁੰਦਾ ਸੀ ਯਾਰ ਕ੍ਰੀਏਟਿਵ ਸ਼ਾਇਰ ਆ, ਇਹਨੂੰ ਬਚਾਇਆ ਜਾਣਾ ਚਾਹੀਦਾ। ਫਿਰ ਮੈਂ ਕਿਤੇ ਪੰਜਾਬੀ ਭਵਨ ਤੁਰਦਿਆਂ ਫਿਰਦਿਆਂ ਮੈਂ ਕਿਹਾ ਤੇਰੀ ਕ੍ਰੀਏਟਿਵਿਟੀ ਮਰ ਗਈ ਕਿ ਹੈਗੀ ਆ ਜੀ? ਹੈਗੀ ਆ। ਕਹਿੰਦਾ ਕਵਿਤਾ ਛਾਪ, ਕਵਿਤਾ ਲਿਖੀ ਹੈ, ਛਾਪੇਂਗੇ ਉਹ? ਉਹਦੇ 'ਚ ਯੂਨੀਵਰਸਿਟੀ 'ਚ ਇੱਕ ਦਿਓ ਰਹਿੰਦਾ ਹੈ, ਸਾਡੀਆਂ ਧੀਆਂ ਦੇ ਭੈਣਾਂ ਦੇ ਖੂਨ ਨੋਚ ਕੇ ਖਾ ਗਿਆ ਹੈ, ਇਸ ਕਿਸਮ ਦੀ ਕਵਿਤਾ ਸੀ। ਤੇ ਉਹ ਕਵਿਤਾ ਮੈਨੂੰ ਦੇ ਦਿੱਤੀ, ਕਹਿੰਦੇ ਛਾਪੋ ਇਹਨੂੰ। ਤੇ ਸੋਚਦੇ ਸਚਾਉਂਦੇ ਕਿਤੇ ਕੰਪੋਜ਼ ਹੋਣੀ ਸ਼ੁਰੂ ਹੋ ਗਈ ਕਵਿਤਾ। ਉਹ ਨਜ਼ਰੀਆ ਮੈਗਜ਼ੀਨ ਕੱਢਦੇ ਸੀ ਅਸੀਂ ਮਲੇਰਕੋਟਲੇ ਤੋਂ। ਤੇ ਉਹਨਾਂ ਦਿਨਾਂ 'ਚ ਡਾਕਟਰ ਔਲਖ ਦੀ ਐਕਸਟੈਂਸ਼ਨ ਹੋਣ ਵਾਲੀ ਸੀ, ਡਾਕਟਰ ਔਲਖ ਸਾਹਿਬ ਦੀ ਐਕਸਟੈਂਸ਼ਨ ਹੋ ਗਈ ਤੇ ਮੈਂ ਕਿਹਾ ਵੀ ਸੁਖਚੈਨ ਦਾ ਨੁਕਸਾਨ ਹੋ। ਮੈਂ ਫੋਨ ਕੀਤਾ ਡਾਕਟਰ ਐਸਤਰ ਸੇਨ ਵੀ, ਮੈਂ ਕਿਹਾ ਜੀ ਉਹ ਨਜ਼ਮ ਛਾਪਣੀ ਨਹੀਂ ਆਪਾਂ। ਫਿਰ ਉਸ ਨਜ਼ਮ ਦੀ ਥਾਂ 'ਤੇ ਇੱਕ ਹੋਰ ਨਜ਼ਮ ਛਾਪੀ ਅਸੀਂ। ਖੈਰ ਗੱਲਾਂ ਆਪਾਂ ਪਾਤਰ ਸਾਹਿਬ ਦੀਆਂ ਕਰ ਰਹੇ ਹਾਂ। ਤੇ ਜਦੋਂ ਨਾ ਪਾਤਰ ਸਾਹਿਬ ਸੁਖਚੈਨ ਦੁਨੀਆ ਤੋਂ ਗਏ ਤਾਂ ਪਾਤਰ ਸਾਹਿਬ ਨੇ ਇੱਕ ਲੰਮਾ ਆਰਟੀਕਲ ਪੰਜਾਬੀ ਟ੍ਰਿਬਿਊਨ 'ਚ ਉਹਨਾਂ ਬਾਰੇ ਲਿਖਿਆ। ਗੱਲ ਬਾਹਰ ਨਿਕਲੀ ਸੀ, ਆਪਾਂ ਪਾਤਰ ਸਾਹਿਬ ਬਾਰੇ ਗੱਲ ਕਰ ਰਹੇ ਸੀ। ਇਸ ਤਰ੍ਹਾਂ ਦੀਆਂ ਗੱਲਾਂ ਵੀ ਅਸੀਂ ਹੰਢਾਉਂਦੇ ਰਹੇ ਹਾਂ। ਇਸ ਯੂਨੀਵਰਸਿਟੀ ਨੇ ਸਾਨੂੰ ਹਮੇਸ਼ਾ ਹੀ ਪੰਜਾਬੀ ਸਾਹਿਤ ਅਕੈਡਮੀ ਨੂੰ, ਚਾਹੇ ਡਾਕਟਰ ਰੰਧਾਵਾ ਜੀ ਰਾਹੀਂ ਹੋਵੇ, ਚਾਹੇ ਪ੍ਰੋਫੈਸਰ ਮੋਹਨ ਸਿੰਘ ਰਾਹੀਂ ਹੋਵੇ, ਚਾਹੇ ਸੁਰਜੀਤ ਪਾਤਰ ਜੀ ਰਾਹੀਂ ਹੋਵੇ, ਚਾਹੇ ਸੁਖਚੈਨ ਰਾਹੀਂ ਹੋਵੇ, ਸਹਿਯੋਗ ਰਿਹਾ ਸਾਨੂੰ ਯੂਨੀਵਰਸਿਟੀ ਦਾ। ਤੇ ਅਕੈਡਮੀ ਵੀ ਐ ਸਮਝਦੀ ਹੈ ਵੀ ਯੂਨੀਵਰਸਿਟੀ ਨਾਲ ਸਾਹ ਲੈਂਦੇ ਹਾਂ ਅਸੀਂ। ਤੇ ਅੱਜ ਜਦੋਂ ਮੈਂ ਖੁਸ਼ਖਬਰੀ ਸੁਣੀ ਹੈ, ਡਾਕਟਰ ਜਗਦੀਸ਼ ਕੌਰ ਉਹਨਾਂ ਨੇ ਮੈਨੂੰ ਖੁਸ਼ਖਬਰੀ ਆਪਾਂ ਨੂੰ ਸਾਰਿਆਂ ਨੂੰ ਸਾਂਝੀ ਕੀਤੀ ਹੈ ਕਿ ਪਾਤਰ ਸਾਹਿਬ ਦੇ ਨਾਂ ਤੇ ਇੱਕ ਚੇਅਰ ਸਥਾਪਿਤ ਕੀਤੀ ਜਾਣੀ ਹੈ, ਤਾਂ ਸਾਨੂੰ ਸਾਰਿਆਂ ਨੂੰ ਮੇਰੇ ਖਿਆਲ ਇਹ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਸਾਹਿਤ ਅਕੈਡਮੀ ਵਾਲਿਆਂ ਨੂੰ ਬਹੁਤ ਹੀ, ਕਿਉਂਕਿ ਅਸੀਂ ਪੰਜਾਬੀ ਦੇ ਹਿਤੈਸ਼ੀ ਲੋਕ ਹਾਂ ਤੇ ਸਾਨੂੰ ਲੱਗ ਰਿਹਾ ਹੈ ਡਾਕਟਰ ਸਾਹਿਬ ਵੀ ਪਿਛਲੇ ਸਮੇਂ 'ਚ ਪੰਜਾਬੀ ਦੇ ਕ੍ਰੈਡਿਟ ਆਵਰ ਵੀ ਕੁਝ ਘਟੇ ਸੀ ਤੇ ਅਸੀਂ ਮਾਤ ਭਾਸ਼ਾ ਨਾਲੋਂ ਦੂਜੀਆਂ ਭਾਸ਼ਾਵਾਂ ਵੱਲ ਨੂੰ ਟ੍ਰੈਂਡ ਸਾਡਾ ਵੱਧ ਗਿਆ ਸੀ। ਸੋ ਜਿਵੇਂ ਜੇ ਅਸੀਂ ਖੇਤੀਬਾੜੀ ਯੂਨੀਵਰਸਿਟੀ ਵਾਲੇ ਹਾਂ, ਪੰਜਾਬੀ ਨਾਲ ਵੀ ਉਸੇ ਤਰ੍ਹਾਂ ਦਾ ਜਿਵੇਂ ਪਹਿਲਾਂ ਪ੍ਰੋਫੈਸਰ ਮੋਹਨ ਸਿੰਘ ਹੋਣਾ ਵੇਲੇ ਰਾਬਤਾ ਰਿਹਾ, ਉਸੇ ਤਰ੍ਹਾਂ ਅਸੀਂ ਚੰਗੀ ਖੇਤੀ ਵੀ ਕੱਢਦੇ ਰਹੇ ਹਾਂ ਪੰਜਾਬੀ 'ਚ। ਬਾਕੀ ਜਿਹੜਾ ਛਮਾਹੀ ਮੈਗਜ਼ੀਨ ਸਾਡਾ ਨਿਕਲਦਾ ਹਾੜੀ ਸੋਣੇ ਦੇ ਫਸਲਾਂ, ਉਹ ਤੋਂ ਇਲਾਵਾ ਵੀ ਪੰਜਾਬੀ 'ਚ ਕੰਮ ਜਿਹੜਾ ਪੰਜਾਬੀ ਭਾਸ਼ਾ 'ਚ ਹੋਵੇ, ਤੇ ਇਹ ਸਾਡੇ ਕੋਲ ਉਹ ਅਦਾਰਾ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਪੰਜਾਬ ਦਾ ਇੱਕ ਉਹ ਅਦਾਰਾ ਹੈ ਜਿਹਦੇ 'ਚ ਪੰਜਾਬੀ ਭਾਸ਼ਾ ਦੀ ਵਿਸ਼ੇਸ਼ ਥਾਂ ਹੋਣੀ ਚਾਹੀਦੀ ਹੈ। ਸੋ ਤੁਸੀਂ ਜਿਹੜਾ ਇਹ ਪਾਤਰ ਸਾਹਿਬ ਦੇ ਨਾਂ ਤੇ ਚੇਅਰ ਸਥਾਪਿਤ ਕਰਕੇ ਕੰਮ ਕੀਤਾ, ਮੇਰਾ ਖਿਆਲ ਉਸ ਪਾਸੇ ਵੱਲੋਂ ਕਦਮ ਹੈ, ਸਾਡੀ ਤਸੱਲੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਚਾਹਾਂਗਾ ਕਿ ਇਹ ਮੈਗਜ਼ੀਨ ਅਸੀਂ ਇੱਕ ਡਾਕਟਰ ਔਲਖ ਸਾਹਿਬ ਨੂੰ ਭੇਟ ਕਰਨੀ।
ਅੱਛਾ, ਬੈਠੋ। ਅਜੇ ਅਜੇ ਹੋਰ ਤੁਹਾਡੇ ਹਾਣ ਦੇ ਬੱਚੇ ਜਿਹੜੇ ਨੇ, ਉਹਨਾਂ ਨੇ ਕਵਿਤਾਵਾਂ ਤਿਆਰ ਕੀਤੀਆਂ ਹੋਈਆਂ, ਤੇ ਮੇਰੀ ਇੱਕ ਗੁਜ਼ਾਰਿਸ਼ ਹੈ। ਬੁਲਾ।